US ਤੋਂ Deport ਹੋ ਕੇ ਆਏ ਨੌਜਵਾਨ ਨੇ ਕਿਸਾਨ ਲੀਡਰ ਦੇ ਉੱਤੇ ਪਰਚਾ ਦਰਜ ਕਰਵਾਇਆ ਹੈ। ਇਹ ਪਰਚਾ ਜਸਵਿੰਦਰ ਸਿੰਘ ਦੇ ਵੱਲੋਂ ਦਰਜ ਕਰਵਾਇਆ ਗਿਆ ਔਰ ਇਹ ਪਰਚਾ ਸੁਖਵਿੰਦਰ ਸਿੰਘ ਗਿੱਲ, ਜੋ ਕਿ BKU Totewal ਦੇ ਪ੍ਰਧਾਨ ਨੇ, ਉਹਨਾਂ ਦੇ ਉੱਤੇ ਦਰਜ ਕਰਵਾਇਆ ਗਿਆ ਹੈ। ਸ਼ਿਕਾਇਤਕਰਤਾ ਦੇ ਵੱਲੋਂ ਦੱਸਿਆ ਗਿਆ ਕਿ ਉਹ 10ਵੀਂ ਪਾਸ ਹੈ ਔਰ ਜਦੋਂ ਉਹ ਆਪਣੇ ਪਰਿਵਾਰ ਦੇ ਨਾਲ ਸੁੱਖਾ ਗਿੱਲ, ਜੋ ਕਿ ਇਮੀਗ੍ਰੇਸ਼ਨ ਦਾ ਕੰਮ ਵੀ ਕਰਦਾ ਹੈ, ਉਸ ਦੇ ਦਫ਼ਤਰ ਦੇ ਵਿੱਚ ਗਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੇ ਮੁੰਡੇ ਨੂੰ ਅਮਰੀਕਾ ਦੇ ਵਿੱਚ ਭੇਜਣਾ ਹੈ। ਤਾਂ ਸੁੱਖਾ ਗਿੱਲ, ਜੋ ਕਿ BKU Totewal ਦਾ ਪ੍ਰਧਾਨ ਹੈ, ਜੋ ਕਿਸਾਨ ਲੀਡਰ ਹੈ, ਉਸ ਦੇ ਵੱਲੋਂ ਕਿਹਾ ਗਿਆ ਕਿ ਠੀਕ ਹੈ, ਤੁਹਾਡੇ ਮੁੰਡੇ ਨੂੰ ਅਸੀਂ ਵਿਦੇਸ਼ ਭੇਜ ਦੇਵਾਂਗੇ, ਤੁਸੀਂ ਮੇਰੇ ਨਾਲ ਚੰਡੀਗੜ੍ਹ ਚੱਲਿਓ, ਉੱਥੇ ਤੁਹਾਡਾ ਵੀਜ਼ਾ ਲਵਾਇਆ ਜਾਊਗਾ। ਤਾਂ ਉਹ ਕਹਿੰਦੇ ਕਿ ਚੰਡੀਗੜ੍ਹ ਲੈ ਕੇ ਜਾਂਦਾ ਹੈ, ਉੱਥੇ ਉਹਨਾਂ ਦਾ ਵੀਜ਼ਾ ਲਵਾ ਦਿੰਦਾ ਹੈ। ਹਾਲਾਂਕਿ ਉਹਨਾਂ ਨੂੰ ਦੱਸਿਆ ਇਹ ਜਾਂਦਾ ਹੈ ਕਿ ਉਹਨਾਂ ਦਾ ਅਮਰੀਕਾ ਦਾ ਵੀਜ਼ਾ ਲੱਗ ਰਿਹਾ ਹੈ, ਪਰ ਵੀਜ਼ਾ ਜੋ ਹੈ ਉਹਨਾਂ ਦੇ ਵੱਲੋਂ ਸ਼ੈਨਗਨ ਵੀਜ਼ਾ ਕਹਿੰਦੇ ਲਵਾ ਦਿੱਤਾ ਜਾਂਦਾ ਹੈ। ਤੇ ਜਿਸ ਤੋਂ ਬਾਅਦ ਉਹਨਾਂ ਦੀ ਫਲਾਈਟ ਜਦੋਂ ਹੁੰਦੀ ਹੈ ਜਿਸ ਦਿਨ, ਉਸ ਦਿਨ ਫਲਾਈਟ ਕੈਂਸਲ ਕਰ ਦਿੰਦਾ ਹੈ। ਦਿੱਲੀ ਦੇ ਵਿੱਚ ਹੀ ਉਹਨਾਂ ਨੂੰ ਰਹਿਣਾ ਪੈਂਦਾ ਹੈ, ਅਗਲੇ ਦਿਨ ਦੀ ਫਲਾਈਟ ਬੁੱਕ ਕਰਵਾਈ ਜਾਂਦੀ ਹੈ ਤੇ ਫਿਰ ਉਸ ਨੂੰ ਪ੍ਰਾਗ ਭੇਜ ਦਿੰਦਾ ਹੈ। ਤਾਂ ਅਜਿਹਾ ਹੀ ਕਰਦੇ ਕਰਦਿਆਂ ਵੱਖ-ਵੱਖ ਰੂਟਾਂ ਦੇ ਰਾਹੀਂ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਉਸ ਨੂੰ ਅਮਰੀਕਾ ਡੋਂਕੀ ਰੂਟ ਦੇ ਉੱਤੇ ਉਸ ਵਿਅਕਤੀ ਦੇ ਵੱਲੋਂ 45 ਲੱਖ ਰੁਪਇਆ ਲੈ ਕੇ ਭੇਜਿਆ ਗਿਆ। ਜਦੋਂ ਉਸ ਦੇ ਵੱਲੋਂ ਕਿਹਾ ਗਿਆ ਕਿ ਇਹ ਤਾਂ ਸਿੱਧੀ ਫਲਾਈਟ ਸੀ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਨਹੀਂ, ਤੁਹਾਨੂੰ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਜਾਣਾ ਪਊਗਾ। ਔਰ ਸ਼ਿਕਾਇਤਕਰਤਾ ਨੇ ਇਹ ਵੀ ਕਿਹਾ ਹੈ ਕਿ ਮੇਰੇ ਨਾਲ ਰਸਤੇ ਦੇ ਵਿੱਚ ਡੌਂਕਰਾਂ ਨੇ ਕੁੱਟਮਾਰ ਵੀ ਕੀਤੀ, ਅਣਮਨੁੱਖੀ ਵਤੀਰਾ ਵੀ ਕੀਤਾ। ਔਰ ਕਹਿੰਦੇ ਜਦੋਂ ਜਸਵਿੰਦਰ ਸਿੰਘ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਸੀਗੀ ਤਾਂ ਉਹ ਪੈਸੇ ਮੰਗਵਾਉਂਦੇ ਰਹਿੰਦੇ ਸੀ ਔਰ ਨਾਲ ਅਗਲੀਆਂ ਕੰਟਰੀਆਂ ਦੇ ਵਿੱਚ ਭੇਜਦੇ ਰਹਿੰਦੇ ਸੀ। ਤਾਂ ਹੁਣ ਪਰਚਾ ਜੋ ਹੈ ਉਹ ਪੁਲਿਸ ਦੇ ਵੱਲੋਂ ਦਰਜ ਕਰ ਲਿੱਤਾ ਗਿਆ ਹੈ। ਸੁੱਖਾ ਸਿੰਘ ਗਿੱਲ ਦੇ ਉੱਤੇ ਇਹ ਪਰਚਾ ਦਰਜ ਕੀਤਾ ਗਿਆ ਹੈ। ਸੁਖਵਿੰਦਰ ਸਿੰਘ ਗਿੱਲ ਇਹਨਾਂ ਦਾ ਪੂਰਾ ਨਾਮ ਹੈ। ਇਹ ਇੱਕ ਆਪਣੀ ਇਮੀਗ੍ਰੇਸ਼ਨ ਦੀ ਕੰਪਨੀ ਵੀ ਚਲਾਉਂਦੇ ਨੇ, ਜਿਸ ਦਾ ਨਾਮ ਫਤਿਹ ਇਮੀਗ੍ਰੇਸ਼ਨ ਹੈ। ਔਰ ਇਹਨਾਂ ਦੇ ਇੰਸਟਾਗ੍ਰਾਮ ਪ੍ਰੋਫਾਈਲ ਦੇ ਉੱਤੇ ਜੇਕਰ ਦੇਖੀਏ ਤਾਂ ਕਈ ਲੋਕਾਂ ਦੇ ਵੀਜ਼ੇ ਲਵਾਉਣ ਦੀਆਂ ਫੋਟੋਆਂ ਇਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਤਾਂ ਕਿਸਾਨ ਲੀਡਰ ਹੈ, ਆਪਣੇ ਆਪ ਨੂੰ ਇਹ ਕਿਸਾਨ ਲੀਡਰ ਕਹਿੰਦੇ ਨੇ। BKU Totewal ਇਹਨਾਂ ਨੇ ਇੱਕ ਆਪਣੀ ਜਥੇਬੰਦੀ ਬਣਾਈ ਹੋਈ ਹੈ ਤੇ ਉਸੇ ਦੀ ਆੜ ਦੇ ਵਿੱਚ ਇਹ ਇਮੀਗ੍ਰੇਸ਼ਨ ਦਾ ਕੰਮ ਵੀ ਕਰ ਰਹੇ ਸੀ। ਲੋਕਾਂ ਨੂੰ ਡੋਂਕੀ ਲਾ ਕੇ ਇਹ ਬਾਹਰ ਵਿਦੇਸ਼ ਭੇਜ ਰਹੇ ਸੀ, ਪਰ ਵਿਦੇਸ਼ ਤੋਂ ਜਿਹੜਾ Deport ਹੋ ਕੇ US ਤੋਂ ਨੌਜਵਾਨ ਆਇਆ ਹੈ ਜਸਵਿੰਦਰ ਸਿੰਘ, ਉਸ ਦੇ ਵੱਲੋਂ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ।